Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ CLEAR CUT ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਸਿਆਸੀ ਪੱਧਰ ਤੇ ਅਕਾਲੀ ਦਲ ਕਿੱਥੇ ਖੜਾ ਆ, ਕਿਹੜੇ ਪੜਾਵ ਤੇ ਅਕਾਲੀ ਦਲ ਆਪਣੇ ਆਪ ਨੂੰ ਸਮਝਦਾ ਹੈ, ਕਿਉਂਕਿ 103ਵਾਂ ਸਥਾਪਨਾ ਦਿਵਸ ਅਕਾਲੀ ਦਲ ਮਨਾ ਕੇ ਹਟਿਆ ਹੈ ਔਰ ਉੱਥੇ ਜਿਹੜੇ ਪ੍ਰਧਾਨ ਨੇ ਮੌਜੂਦਾ, ਉਹਨਾਂ ਦੇ ਵੱਲੋਂ ਮਾਫੀ ਵੀ ਮੰਗੀ ਗਈ, ਜਿਹੜੀ ਜਿਸ ਵਕਤ ਆਪਣੀ ਸਰਕਾਰ ਸੀਗੀ ਅਕਾਲੀ ਦਲ ਦੀ, ਉਸ ਦੌਰਾਨ ਬੇਅਦਬੀ ਹੋਈ। ਉਸ ਤੋਂ ਬਾਅਦ ਲੋਕਾਂ 'ਚ ਵੀ ਰੋਸ਼ ਸੀ, ਲੋਕ ਵੀ ਖਫਾ ਹੋਏ, ਲੇਕਿਨ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਕਿ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਦੀ ਰੀਅਲਾਈਜੇਸ਼ਨ ਵੀ ਹੈਗੀ ਹੈ। ਇਸ ਵਕਤ ਸਾਡੇ ਨਾਲ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ BS Bhundar ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭੁੰਦੜ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਬੀਬਾ ਜੀ।
ਸ਼ੁਰੂਆਤ ਭੁੰਦੜ ਸਾਹਿਬ ਇੱਥੋਂ ਹੀ ਕਰਦੇ ਹਾਂ। ਪ੍ਰਧਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਲੋਕਾਂ ਤੋਂ ਮਾਫੀ ਮੰਗੀ। ਉਹ ਕਹਿੰਦੇ ਕਿ ਸਾਨੂੰ ਆਪਣੀ ਰੀਅਲਾਈਜੇਸ਼ਨ ਹੈ ਕਿ ਠੀਕ ਹੈ, ਸਾਡੇ ਵੇਲੇ ਕੁਝ ਗਲਤੀਆਂ ਹੋਈਆਂ ਵੀ, ਲੇਕਿਨ ਸਾਨੂੰ ਫਸਾਇਆ ਵੀ ਗਿਆ ਉਸ ਵੇਲੇ। ਕਿੰਨਾ ਕੁ ਤੁਹਾਨੂੰ ਲੱਗਦਾ ਇਹ ਮਾਫੀਆਂ ਦੇ ਨਾਲ ਅਸਰ ਉਹ ਲੋਕਾਂ ਤੇ ਹੋਏਗਾ ਜਿਹੜੇ ਨਾਰਾਜ਼ ਵੀ ਸੀ ਕਿਤੇ ਨਾ ਕਿਤੇ ਅਕਾਲੀ ਦਲ ਤੋਂ?
ਬੀਬਾ ਜੀ ਦੇਖੋ, ਇਹ ਜਿਹੜੀਆਂ ਜ਼ਿੰਦਗੀ ਹੈ, ਇਸ ਕੋਈ ਇਨਸਾਨ ਨਹੀਂ ਜਿਸ ਤੋਂ ਜ਼ਿੰਦਗੀ 'ਚ ਗਲਤੀਆਂ ਨਹੀਂ ਹੁੰਦੀਆਂ।
ਹੂੰ ਹੂੰ
ਗਲਤੀਆਂ ਤੋਂ ਬਗੈਰ ਅਕੇਲਾ ਅਕਾਲ ਪੁਰਖ ਹੈ।
ਹੂੰ
ਹਰ ਇਨਸਾਨ ਜਿਹੜਾ ਹੈ ਉਹ ਗਲਤੀਆਂ ਕਰਨ ਵਾਲਾ ਹੈ।
ਹੂੰ ਹੂੰ
ਇਸ ਕਰਕੇ ਜੋ ਆਗੂ ਹੋ ਕੇ ਕੰਮ ਕਰਦਾ ਹੈ, ਉਸ ਤੋਂ ਜਿਹੜੀ ਗਲਤੀ ਹੁੰਦੀ ਹੈ ਲੋਕਾਂ 'ਚ ਆ ਜਾਂਦੀ ਹੈ, ਬਾਕੀ ਗੱਲਾਂ ਰਹਿ ਜਾਂਦੀਆਂ ਥੱਲੇ।
ਜੀ।
ਜੋ ਉਸ ਵੇਲੇ ਸਾਡੇ ਅਕਾਲੀ ਦਲ ਦੀ ਸਰਕਾਰ ਸੀ, ਬਹੁਤ ਸੋਹਣਾ ਡਿਵੈਲਪਮੈਂਟ,
ਹੂੰ
ਬੜਾ ਸੋਹਣਾ ਸਟੇਟ 'ਚ ਪੀਸ, ਔਰ ਹਰ ਪੱਖੋਂ ਪੰਜਾਬ ਜਿਹੜਾ ਹੈ ਪਿਛਲੇ ਸੰਤਾਪ ਚੋਂ ਨਿਕਲ ਕੇ ਜਿਹੜਾ 84 ਦਾ ਤੇ ਹੋਇਆ ਸੀ, ਪੰਜਾਬ ਅੱਗੇ ਵਧਣ ਲੱਗ ਗਿਆ ਸੀ।
ਜੀ, ਹੂੰ
ਕਿਤੇ ਸੜਕਾਂ ਬਣ ਰਹੀਆਂ ਹਨ, ਕਿਤੇ ਸਕੂਲ ਬਣ ਰਹੇ ਹਨ, ਕਿਤੇ ਹਸਪਤਾਲ ਬਣ ਰਹੇ ਹਨ, ਕਿਤੇ ਫਲਾਈਓਵਰ ਬਣ ਰਹੇ ਹਨ। ਕਿਸਾਨੀ ਦੀਆਂ ਗੱਲਾਂ, ਮਜ਼ਦੂਰ ਦਾ, ਦੁਕਾਨਦਾਰ, ਮੁਲਾਜ਼ਮ, ਹਰ ਵਰਗ ਦਾ ਧਿਆਨ ਕਰਦੇ ਸੀ ਬਾਦਲ ਸਾਹਿਬ।
ਹੂੰ
ਕੋਸ਼ਿਸ਼ ਕਰਦੇ ਸੀ ਕਿ ਮੈਂ ਉਹਨਾਂ ਨੂੰ ਸੈਟਿਸਫਾਈ ਕਰਾਂ। ਔਰ ਲੋਕ ਹੁੰਦੇ ਵੀ ਸੀ ਕਿ ਵੀ ਸਾਨੂੰ ਮਿਲਦੇ ਐਜੀਟੇਸ਼ਨ ਵਾਲੇ ਹੱਸਦੇ, ਅਸੀਂ ਆਖਿਆ ਯਾਰ ਬਾਦਲ ਸਾਹਿਬ ਬੰਦੇ ਬੜੇ ਚੰਗੇ ਨੇ, ਅਸੀਂ ਕਿਹਾ ਯਾਰ ਤੁਸੀਂ ਗਾਲਾਂ ਸਾਨੂੰ ਬੜੀਆਂ ਕੱਢਦੇ ਹੋ।
ਹੂੰ
ਕਹਿੰਦੇ ਉਹ ਤਾਂ ਅਸੀਂ ਐਵੇਂ ਤੁਹਾਨੂੰ ਉੱਤੋਂ ਹੀ ਕੱਢਦੇ ਹਾਂ, ਅੰਦਰੋਂ ਅਸੀਂ ਹੁੰਦੇ, ਸਾਨੂੰ ਪਤਾ ਮੰਨ ਤਾਂ ਲੈਣੀ ਹੈ, ਮਾੜਾ ਜਿਹਾ ਰੌਲਾ ਪਾ ਕੇ ਤੁਸੀਂ ਗੱਲ ਮੰਨ ਲੈਂਦੇ ਹੋ, ਅੰਦਰੋਂ ਅਸੀਂ ਖੁਸ਼ ਹਾਂ।
ਹਾਂ।
ਇਹ ਸਮਾਂ ਸੀ ਉਸ ਵੇਲੇ।
ਤੇ ਕੰਮ ਕਰਦਿਆਂ ਕਰਦਿਆਂ ਤੋਂ ਬੰਦੇ ਤੋਂ ਵੀ ਗਲਤੀ ਹੁੰਦੀ ਹੈ, ਲੇਕਿਨ ਇੱਕ ਮਾਈਨੋਰਿਟੀ ਦੀ ਸਰਕਾਰ ਸੀ ਅਕਾਲੀ ਦਲ ਦੀ, ਇੱਕ ਮਾਈਨੋਰਿਟੀ ਹੈ ਦੇਸ਼ 'ਚ ਬਹੁਤ ਛੋਟੀ, ਲੇਕਿਨ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਬੜੀ ਬਹਾਦਰ ਕੌਮ ਹੈ।
ਹੂੰ
ਬੜੀਆਂ ਵੱਡੀਆਂ ਵੱਡੀਆਂ ਇਹ ਲੜਾਈਆਂ ਲੜਦੀ ਹੈ ਔਰ ਉਹਨਾਂ 'ਚ ਗੁਰੂ ਦੀ ਸਪਿਰਿਟ ਭਰੀ ਹੈ। ਸਾਰੇ ਲੋਕ ਨਹੀਂ ਹੁੰਦੇ ਮੈਂ ਕਹਿੰਦਾ ਕਿ ਬਹਾਦਰ ਨੇ, ਲੇਕਿਨ ਕੁਛ ਬੰਦਿਆਂ ਦੀ ਹਿੰਮਤ ਨਾਲ ਅੱਗੇ ਨਿਕਲ ਜਾਂਦੇ ਹਾਂ, ਦੂਸਰਿਆਂ ਤੋਂ ਹਰ ਗੱਲ 'ਚ ਅਸੀਂ ਅੱਗੇ ਰਹਿੰਦੇ ਹਾਂ।
ਹੂੰ
ਇਸ ਤਰ੍ਹਾਂ ਜਦੋਂ ਇਹ ਦੇਖੇ ਹਾਲਾਤ ਕਿ ਬੜੀ ਡਿਵੈਲਪਮੈਂਟ ਹੋ ਰਹੀ ਹੈ, ਹਰ ਪਾਸੇ ਖੁਸ਼ਹਾਲੀ ਆ ਰਹੀ ਹੈ, ਇਹ ਸਰਕਾਰ ਤਾਂ ਜਾਣੀ ਨਹੀਂ, ਇਹਨੂੰ ਬਦਨਾਮ ਕਿਵੇਂ ਕਰੀਏ?
ਹੂੰ
ਇੱਕ ਬੜੀ ਵੱਡੀ ਸਾਜ਼ਿਸ਼ ਆਈ ਜਿਹਦੇ ਤਹਿਤ ਇਹ ਘਟਨਾ ਹੋਈ ਬੇਅਦਬੀ ਦੀ। ਮੈਂ ਕਹਿੰਦਾ ਇਦੋਂ ਮਾੜੀ ਘਟਨਾ ਹੋ ਨਹੀਂ ਕੋਈ ਸਕਦੀ। ਮੈਂ ਨਹੀਂ ਕਹਿੰਦਾ, ਸਾਰੇ ਜਿੰਨੇ ਅਸੀਂ ਲੋਕ ਸੋਚਦੇ ਹਾਂ, ਪਾਰਟੀ ਕੰਮ ਕਰਦੇ ਹਾਂ, ਸੰਗਤ ਤਾਂ ਸੋਚਦੀ, ਅਸੀਂ ਵੀ ਸਾਰੇ ਸੋਚਦੇ ਕਿ ਬਹੁਤ ਮਾੜੀ ਹੋਈ, ਅਕਾਲੀ ਦਲ ਵੇਲੇ ਨਹੀਂ ਸੀ ਹੋਣਾ ਚਾਹੀਦਾ, ਲੇਕਿਨ ਹੋਇਆ।
ਹੂੰ
ਗਲਤੀ ਜਿਹੜੀ ਹੋਈ ਕਿ ਉਸ ਵੇਲੇ ਉਹਨਾਂ ਹੀ ਬੰਦਿਆਂ ਨੇ ਜਿਹਨਾਂ ਰੌਲਾ ਪਾਇਆ, ਪ੍ਰੈਸ਼ਰ ਪਾਇਆ ਕਿ ਸੀਬੀਆਈ ਨੂੰ ਇਨਕੁਆਰੀ ਦੇ ਦਿਓ, ਟਾਈਮ ਨਾ ਮਿਲਿਆ, 20 ਦਿਨਾਂ ਬਾਅਦ ਇਨਕੁਆਰੀ ਚਲੀ ਗਈ ਤੇ ਸਰਕਾਰ ਨੂੰ ਦੋਸ਼ੀ ਫੜਨ ਦਾ, ਸਾਫ਼ ਕਰਨ ਦਾ ਮੌਕਾ ਨਾ ਮਿਲਿਆ।
ਜੀ। ਹੂੰ
ਉਸ ਕਾਰਨ ਉਹ ਗੱਲ ਪੈ ਗਈ ਪਾਰਟੀ ਦੇ ਕਿ ਦੇਖੋ ਜੀ ਹੋ ਗਈ, ਇਹਨਾਂ ਨੇ ਕੋਈ ਗੌਰ ਨਹੀਂ ਕੀਤੀ, ਬੇਅਦਬੀ ਦਾ ਕੋਈ ਹੱਲ ਨਹੀਂ ਕੱਢਿਆ। ਲੇਕਿਨ ਅੱਜ 7 ਸਾਲ ਹੋ ਗਏ, 7 ਸਾਲ ਬਾਅਦ ਵੀ ਕੋਈ ਕਿਤੇ ਸਿਰੇ ਗੱਲ ਲੱਗੀ ਨਹੀਂ, ਰੌਲਾ ਪੈ ਰਿਹਾ।
ਹੂੰ
ਤੇ ਬੇਅਦਬੀਆਂ ਮੇਰੇ ਖਿਆਲ ਹੈ 7 ਸਾਲ 'ਚ ਗਿਣ ਲਓ ਤੇ ਸ਼ਾਇਦ 200 ਦੇ ਕਰੀਬ ਹੋ ਗਈਆਂ ਹੋਣਗੀਆਂ, ਔਰ ਵੱਡੀਆਂ ਵੱਡੀਆਂ ਇੰਡੀਆ ਘਟਨਾਵਾਂ ਹੋ ਗਈਆਂ।
ਜੀ।
ਤੁਸੀਂ ਕੱਲ੍ਹ ਹੀ ਸੁਲਤਾਨਪੁਰ ਲੋਧੀ ਦਾ ਜਿਹੜੀ 10 ਦਿਨਾਂ ਦੀ ਗੱਲ ਹੈ, ਦੇਖੋ ਕਿ ਇਹ ਜੇ ਬਲੂ ਸਟਾਰ ਤੋਂ ਬਾਅਦ ਹੈ ਸਭ ਤੋਂ ਵੱਡੀ ਗਲਤੀ ਕਿ ਸਰਕਾਰ ਨੇ ਗੋਲੀ ਚਲਾਈ ਬਗੈਰ ਕਿਸੇ ਕਾਰਨ, ਕੋਈ ਇਕੱਠ ਨਹੀਂ, ਕੋਈ ਮੁਜ਼ਾਹਰਾ ਨਹੀਂ, ਕੋਈ ਰੌਲਾ ਨਹੀਂ, ਪਾਠ ਦਾ ਸਮਾਂ ਔਰ ਗੁਰੂ ਨਾਨਕ ਦੇਵ ਜੀ ਦਾ ਦਿਹਾੜਾ ਮਨਾ ਰਹੇ ਹਾਂ, ਜਨਮ ਸ਼ਤਾਬਦੀ ਦਾ, ਉਹ ਦਿਹਾੜਾ ਮਨਾਉਣ ਵਾਸਤੇ ਪਾਠ ਚੱਲ ਰਹੇ ਨੇਗੇ।
ਹੂੰ ਹੂੰ
ਤੇ ਉਸ ਵੇਲੇ ਸਰਕਾਰ ਨੇ ਬਗੈਰ ਕਿਸੇ ਕਾਰਨ ਗੋਲੀ ਚਲਾ ਦੇਣੀ, ਬੰਦੇ ਅੰਦਰ 2 ਜਾਂ 4 ਹੋਣੇ, ਬੰਦੇ ਦੀ ਮੌਤ ਹੋ ਜਾਣੀ, ਔਰ ਕੋਈ 400 ਕਹਿੰਦਾ, ਕੋਈ 300 ਕਹਿੰਦਾ, ਕੋਈ ਮਿਟਾ ਤੇ ਗਿਣੇ ਨਹੀਂ ਗਏ, ਸਰਕਾਰ ਨੇ ਆਪ ਹੀ ਸਾਂਭਣ ਵਾਲੀ ਸੀ, ਆਪ ਕਰਨ ਵਾਲੀ ਸੀ, ਲੇਕਿਨ 200-300 ਰਾਊਂਡ ਜਿਹੜੇ ਹੋਏ ਫਾਇਰ ਦੇ।
ਹੂੰ
ਚੁੱਪ ਹੈ ਸਾਰੀ ਦੁਨੀਆ। ਫਿਰ ਹਰਮੰਦਰ ਸਾਹਿਬ 'ਚ 2 ਸਾਲ ਪਹਿਲਾਂ ਬੰਦਾ ਹਰਮੰਦਰ ਸਾਹਿਬ ਦੇ ਅੰਦਰ ਜਾ ਵੜਿਆ, ਜਿਹੜੀ ਕਿ ਬਹੁਤ ਹੀ ਵੱਡੀ ਘਟਨਾ ਹੈ।
ਜੀ। ਹੂੰ
ਕੋਈ ਅਜੇ ਤੱਕ ਪਤਾ ਨਹੀਂ ਕੌਣ ਗਿਆ, ਕੀ ਨਾ ਗਿਆ, ਚੁੱਪ, ਸਾਇਲੈਂਟ, ਕੋਈ ਬੋਲਦਾ ਨਹੀਂ, ਕੋਈ ਮੰਗ ਨਹੀਂ ਕਰਦਾ। ਫਿਰ ਤਖਤ ਅਨੰਦਪੁਰ ਸਾਹਿਬ ਤੇ ਕੇਸਗੜ੍ਹ ਸਾਹਿਬ ਤੇ ਚਲੇ ਬੰਦੇ ਨੇ ਜਾ ਕੇ ਵਰਕੇ ਪਾੜੇ ਬੇਇੱਜ਼ਤੀ ਕੀਤੀ, ਕੋਈ ਪੜਤਾਲ ਨਹੀਂ, ਕੁਛ ਨਹੀਂ।
ਹੂੰ
ਹੋਰ ਇਤਨੇ ਅਨੇਕਾਂ ਘਟਨਾਵਾਂ, ਇਹ ਤਾਂ ਤੁਹਾਨੂੰ ਵੱਡੀਆਂ 2-3 ਘਟਨਾਵਾਂ ਗਿਣਾਈਆਂ, ਸਾਰੀ ਦੁਨੀਆ ਚੁੱਪ ਹੈ।
ਜੀ।
ਇਸ ਕਰਕੇ ਮੈਂ ਕਹਿ ਸਕਦਾ ਇਹਨਾਂ ਆਧਾਰ ਨਾਲ ਤੁਹਾਨੂੰ ਤਾਂ ਦਿੱਤੀਆਂ ਨੇ ਕਿ ਉਸ ਵੇਲੇ ਸਾਜ਼ਿਸ਼ ਹੋਈ, ਲੇਕਿਨ ਅੱਜ ਉਹ ਚੱਲੀ ਜਾ ਰਹੀ ਹੈ।
ਹੂੰ
ਲੇਕਿਨ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਮੋਰਚੇ ਧਰਨੇ ਅੱਜ ਤੱਕ ਲੱਗੇ ਜਾਂਦੇ ਨੇ, ਇਹਨਾਂ ਤੇ ਸਾਹ ਕੋਈ ਨਹੀਂ ਕੱਢ ਰਿਹਾ, ਕੋਈ ਬੋਲ ਨਹੀਂ ਰਿਹਾ, ਜਿਹਨੇ ਘਟਨਾਵਾਂ ਨੇ ਚੁੱਪ, ਅਖਬਾਰ ਕੋਈ ਨਹੀਂ ਲਿਖ ਰਿਹਾ, ਪਬਲਿਕ 'ਚ ਰੋਸ ਕੋਈ ਨਹੀਂ ਆ ਰਿਹਾ।
ਹੂੰ
ਉਹ ਜਿਹੜੇ ਲੋਕ ਕਹਿੰਦੇ ਨੇ ਅਸੀਂ ਗੁਰੂ ਦੇ ਵੱਡੇ ਸਿੱਖ ਹਾਂ, ਉਹ ਲੋਕ ਹੁਣ ਪਤਾ ਹੀ ਨਹੀਂ ਕਿੱਧਰ ਨੂੰ, ਬੋਲ ਹੀ ਹੈ ਨਹੀਂ ਉਹਨਾਂ ਦੇ ਮੂੰਹ 'ਚ। ਇਹਨਾਂ ਘਟਨਾਵਾਂ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਸਾਜ਼ਿਸ਼ ਦੇ ਤਹਿਤ ਹੋਇਆ ਸੀ, ਲੇਕਿਨ ਦੁੱਖ ਹੈ ਸਾਡੇ ਮਨਾਂ 'ਤੇ ਸਾਰਾ ਦੁੱਖ ਸੀ।
ਹੂੰ
ਪ੍ਰਧਾਨ ਜੀ ਨੇ ਕਿਉਂਕਿ ਸ਼ਤਾਬਦੀ ਸੀ, ਉਹਨਾਂ ਦੇ ਮਨ 'ਤੇ ਵੀ ਅਸਰ ਸੀ ਕਿ ਮੈਂ ਉਸ ਵੇਲੇ ਡਿਪਟੀ ਮੁੱਖ ਮੰਤਰੀ ਸੀ, ਮੇਰੇ ਕੋਲ ਹੋਮ ਸੀ, ਪਿਤਾ ਜੀ ਚਲੇ ਗਏ।
ਹੂੰ
ਉਹ ਵੀ ਅਸੀਂ ਜਦੋਂ ਗੱਲਾਂ ਕਰਦੇ ਕਹਿੰਦੇ ਯਾਰ ਗੱਲ ਬੜੀ ਮਾੜੀ ਹੋਈ ਹੈ, ਹੁਣ ਨਹੀਂ ਲੋਕਾਂ ਦੇ ਮਨ 'ਚੋਂ ਅਸਰ ਜਾ ਰਿਹਾ, ਆਪਾਂ ਗੁਰੂ ਕੋ ਪਾਸ ਜਾ ਕੇ ਮਾਫੀ ਮੰਗ ਕੇ ਆਏ ਹਾਂ। ਤਾਂ ਉਸ ਦੇ ਕਰਕੇ ਪ੍ਰਧਾਨ ਜੀ ਨੇ ਇਸ ਸਮੇਂ 'ਤੇ ਕਿ ਅੱਜ ਸਥਾਪਨਾ ਦਿਵਸ ਹੈ ਅਕਾਲੀ ਦਲ ਦਾ, ਅਤੇ ਉਹ ਅਸੀਂ ਮਨਾ ਰਹੇ ਹਾਂ, ਤਖਤ ਸਾਹਿਬ ਦੇ ਉੱਪਰ ਅਸੀਂ ਮਨਾ ਰਹੇ ਹਾਂ, ਜਿਹੜਾ ਬਾਬਾ ਗੁਰਬਖਸ਼ ਸਿੰਘ ਸ਼ਹੀਦ ਦਾ ਹਾਲ ਹੈ, ਗੁਰਦੁਆਰਾ ਸਾਹਿਬ ਹੈ, ਉੱਥੇ ਉਹ ਅਖੰਡ ਪਾਠ ਪ੍ਰਕਾਸ਼ ਸੀ।
ਜੀ।
ਉੱਥੋਂ ਉਹਨਾਂ ਨੇ ਜਦੋਂ ਪਾਠ ਹੋਇਆ, ਸੰਗਤ ਦਾ ਧੰਨਵਾਦ ਕਰਨਾ ਸੀ ਸ਼ਤਾਬਦੀ ਜਿਹੜਾ 103 ਸਾਲੇ 'ਤੇ, ਤਾਂ ਉਸ ਵੇਲੇ ਉਹਨਾਂ ਨੇ ਕਿਹਾ ਹੱਥ ਜੋੜ ਕੇ ਕਿ ਵੀ ਇਸ ਸਾਡੇ ਵੇਲੇ ਹੋਇਆ, ਸਾਨੂੰ ਦੁੱਖ ਹੈ ਕਿ ਅਸੀਂ ਇਸ ਦੀ ਪੜਤਾਲ ਕਰਕੇ ਸਿਰੇ ਨਹੀਂ ਲਾ ਸਕੇ, ਇਹ ਸਾਡੀ ਗਲਤੀ ਹੈ।
ਹੂੰ
ਅਤੇ ਸੰਗਤ ਤੋਂ ਅਸੀਂ ਸਾਥੋਂ ਜਾਣੇ ਹੋਈ ਅਣਜਾਣੇ ਹੋਈ ਜਾਂ ਕਿਸੇ ਪ੍ਰੈਸ਼ਰ ਥੱਲੇ ਆ ਕੇ ਸਾਥੋਂ ਇਨਕੁਆਇਰੀ ਚਲੀ ਗਈ ਤਾਂ ਨਹੀਂ ਅਸੀਂ ਕਰ ਸਕੇ, ਲੇਕਿਨ ਕੋਈ ਕਿਸੇ ਚੀਜ਼ ਦੀ ਮੈਂ ਇਸ ਕੌਮੇ ਕਾਨ 'ਚ ਨਹੀਂ ਪੈ, ਫਰੈਂਡ ਬਟ 'ਚ ਨਹੀਂ ਪੈਂਦਾ, ਅਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਸਾਡੇ ਵੇਲੇ ਨਹੀਂ ਹੋਣੀ ਚਾਹੀਦੀ ਸੀ, ਅਸੀਂ ਕਰ ਨਹੀਂ ਸਕੇ, ਉਹਦੀ ਗਲਤੀ ਦੀ ਮੈਂ ਮਾਫੀ ਚਾਹੁੰਦਾ।
ਹੂੰ ਹੂੰ ਜੀ।
ਅਤੇ ਸੰਗਤ ਬਖਸ਼ਣਯੋਗ ਹੈ, ਗੁਰੂ ਬਖਸ਼ਣਯੋਗ ਹੈ, ਇਸ ਕਰਕੇ ਮੈਂ ਇਹਦੀ ਮਾਫੀ ਚਾਹੁੰਦਾ।
ਭੁੰਦੜ ਸਾਹਿਬ ਇੱਥੇ
ਇਹ ਉਹਨੇ ਕੀਤੀ ਜਿਹਦਾ ਕਿ ਮੈਂ ਸਮਝਦਾ ਕਿ ਬਹੁਤ ਅੱਛੀ ਗੱਲ ਕੀਤੀ ਅਤੇ ਹੋਣਾ ਚਾਹੀਦਾ ਸੀ, ਕਿਉਂਕਿ ਅਸੀਂ ਗੁਰੂ ਨੂੰ ਮੰਨਣ ਵਾਲੇ ਹਾਂ, ਸਾਡਾ ਫਰਜ਼ ਬਣਦਾ।
ਹੂੰ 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 ਭੁੰਦੜ ਸਾਹਿਬ, ਇਹਦੇ ਉੱਤੇ ਹੀ ਜਿਹੜੇ ਬੀਬੀ ਜਗੀਰ ਕੌਰ ਨੇ, ਉਹਨਾਂ ਨੇ ਆ ਕੇ ਸਾਹਮਣੇ ਬੋਲਿਆ, ਕਹਿੰਦੇ ਕਿ ਮਾਫੀ ਮੰਗਣ ਦਾ ਕਹਿੰਦੇ ਇਹ ਤਾਂ ਕੋਈ ਤਰੀਕਾ ਨਾ ਹੋਇਆ। ਕਹਿੰਦੇ ਕਿ ਮਾਫੀ ਮੰਗਣੀ ਸੀ ਤੇ ਫਿਰ ਅਕਾਲ ਤਖਤ ਸਾਹਿਬ ਤੇ ਚਿੱਠੀ ਲਿਖੀ ਜਾਂਦੀ, ਉੱਥੇ ਜਿਹੜੇ ਜਥੇਦਾਰ ਨੇ ਉਹ ਤਨਖਾਹੀਆ ਕਰਾਰ ਕਰਦੇ, ਉਹ ਜਿਹੜੀਆਂ ਚੀਜ਼ਾਂ ਨੇ ਜਿਹੜਾ ਤੁਹਾਨੂੰ ਕਿਹਾ ਜਾਂਦਾ ਉਹ ਕੰਮ ਕੀਤਾ ਜਾਂਦਾ ਅਕਾਲੀ ਦਲ ਵੱਲੋਂ, ਉਸ ਤੋਂ ਬਾਅਦ ਕਹਿੰਦੇ ਮਾਫੀ ਦਿੱਤੀ ਜਾਣੀ ਚਾਹੀਦੀ ਸੀ। ਬੀਬੀ ਜਗੀਰ ਕੌਰ ਦੇ ਸ਼ਬਦ ਨੇ ਇਹਨਾਂ ਉੱਤੇ।
ਬੀਬਾ ਜੀ ਦਾ ਮੈਂ ਜਵਾਬ ਤਾਂ ਨਹੀਂ ਦਿੰਦਾ, ਮੈਂ ਅੱਛਾ ਨਹੀਂ ਸਮਝਦਾ ਜਵਾਬ ਦੇਣਾ। ਚਲੋ ਉਹ ਕੁਛ ਕਹਿਣ, ਅਸੀਂ ਕੁਛ ਨਹੀਂ ਕਹਿੰਦੇ, ਸਤਿਕਾਰਯੋਗ ਹੈ, ਬੀਬੀ ਹੈ, ਪ੍ਰਧਾਨ ਰਹੀ SGPC ਦੀ, ਸਾਡੇ ਨਾਲ ਰਹੀ ਹੈ।
ਹੂੰ ਜੀ।
ਲੇਕਿਨ ਕੋਈ ਬੰਦਾ ਕੁਛ ਵੀ ਕਰ ਲੇ,
ਹੂੰ
ਤੁਸੀਂ ਬੀਬਾ ਜਾਣਦੇ ਨਹੀਂ, ਪੁਰਾਣੇ ਇੱਕ 16 ਸਾਲ ਕਹਿੰਦੇ ਕਿ ਬਾਜ਼ੀਗਰ ਖੇਡ ਪਾਉਂਦੇ ਹੁੰਦੇ, ਬਾਜੀ ਪਾਉਂਦੇ, ਉਹ 'ਚ 20 ਫੁੱਟ ਉੱਚਾ ਇੱਕ ਬੰਝ ਕੱਢਿਆ ਹੁੰਦਾ, ਉਹਦੇ 'ਤੇ ਇੱਕ ਚੱਕਰ ਬਣਾਇਆ, ਉਹਦੇ 'ਤੇ ਅੱਗ ਲਾਈ ਹੁੰਦੀ, ਉਹ ਛਾਲ ਮਾਰ ਕੇ ਉਹਦੇ ਵਿੱਚ ਦੀ ਪੁੱਠੀ ਛਾਲ ਮਾਰ ਕੇ ਆਉਣਾ ਹੁੰਦਾ, ਉਹ 'ਚ ਕਈ ਵਾਰੀ ਮੌਤ ਵੀ ਹੋ ਸਕਦੀ ਸੀ।
ਹੂੰ ਜੀ।
ਉਹ ਬਾਜ਼ੀਗਰ ਜਦੋਂ ਸੂਲੀ ਛਾਲ ਲਾਉਂਦਾ ਅਤੇ ਥੱਲੇ ਆ ਕੇ ਡਿੱਗਦਾ, ਉਹ ਉਹਨਾਂ ਤਰੀਕਾ ਸੀ ਪੈਰਾਂ ਭਾਰ ਡਿੱਗਦਾ, ਰੇਤਾ ਹੁੰਦਾ ਜਾਂ ਮੰਜਾ ਥੱਲੇ ਜਾਂ ਕੋਈ ਚੀਜ਼ ਵਿਛਾਈ ਹੁੰਦੀ, ਉਹ ਬਚ ਜਾਂਦਾ।
ਹੂੰ
ਅਤੇ ਉਹ ਕਹਿੰਦਾ ਵੀ ਕਿਸ ਤਰ੍ਹਾਂ ਹੋਇਆ, ਉਹ ਕਹਿੰਦਾ ਕੋ ਮਾਨੂੰ ਕੁਛ ਨਹੀਂ ਹੋਇਆ।
ਹੂੰ
ਇਸ ਕਰਕੇ ਵੀ ਮੈਂ ਵਿਰੋਧੀ ਤਾਂ ਕੋ ਮਾਨੂੰ ਨੇ, ਜੇ ਮੈਂ ਕਹਿੰਦਾ ਸੂਲੀ ਦੀ ਛਾਲ ਜੇ ਸੁਖਬੀਰ ਮੇਰੇ ਖਿਆਲ ਕਹਿ ਦੇਣਾ ਚੰਗਾ ਭਰਾਵੋ ਮੈਨੂੰ ਜੋ ਵੀ ਮਰਜ਼ੀ ਕੀਤਾ, ਮੈਂ ਭਾਂਡੇ ਵੀ ਮਾਂਜ ਦਿੰਦਾ, ਜੋੜੇ ਵੀ ਕਰ ਦਿੰਦਾ, ਹੋਰ ਗੱਲ ਸਾਫ਼ ਕਰ ਲੈਂਦਾ, ਉਹ ਅਜੇ ਵੀ ਨਹੀਂ ਜੀ ਇਹ ਠੀਕ ਨਹੀਂ ਹੋਇਆ।
ਹੂੰ ਹੂੰ
ਇਸ ਕਰਕੇ ਵਿਰੋਧੀਆਂ ਦਾ ਤਾਂ ਬੀਬਾ ਉਹਨਾਂ ਨੂੰ ਰੱਬ ਹੀ ਬਖਸ਼ੇ।
ਹੂੰ
ਤੇ ਅਸੀਂ ਤਾਂ ਕੋਈ ਵਿਰੋਧੀ ਤੋਂ ਮਾਫੀ ਨਹੀਂ ਮੰਗਣੀ, ਅਸੀਂ ਤਾਂ ਗੁਰੂ ਤੋਂ ਤੇ ਸੰਗਤ ਤੋਂ, ਸੰਗਤ ਹੀ ਗੁਰੂ ਦਾ ਰੂਪ ਹੈ, ਸੰਗਤ ਤੋਂ ਤੇ ਗੁਰੂ ਤੋਂ ਮੰਗੀਏ।
ਹੂੰ। ਤੇ ਮਾਫੀ ਮੰਗੀ ਹੱਥ ਜੋੜ ਕੇ। ਉਸ ਤੋਂ ਬਾਅਦ ਜਿਹੜੇ ਸੁਖਬੀਰ ਬਾਦਲ ਸਾਹਿਬ ਨੇ, ਉਹਨਾਂ ਨੇ ਇਹ ਵੀ ਆ ਕੇ ਕਿਹਾ, ਕਹਿੰਦੇ ਕਿ ਜਿਹੜੇ ਲੋਕੀ ਅਕਾਲੀ ਦਲ ਛੱਡ ਕੇ ਗਏ ਨੇ, ਕਿਸੇ ਵੀ ਕਾਰਨ ਕਰਕੇ ਗਏ ਹੋਣ, ਮੇਰੀ ਗਲਤੀਆਂ ਕਰਕੇ ਗਏ ਹੋਣ ਜਾਂ ਕਿਸੇ ਵੀ ਸਿਚੁਏਸ਼ਨ ਦੇ ਕਾਰਨ ਗਏ ਹੋਣ, ਕਹਿੰਦੇ ਮੈਂ ਕਹਿੰਦਾ ਕਿ ਸਾਰੇ ਮੁੜ ਕੇ ਵਾਪਸ ਆਉਣ, ਇੱਕ ਝੰਡੇ ਥੱਲੇ ਆਪਾਂ ਕੰਮ ਕਰਦੇ ਹਾਂ। ਉਹ ਤੋਂ ਬਾਅਦ ਇਹ ਵੀ ਚੀਜ਼ਾਂ ਭੂੰਦੜ ਸਾਹਿਬ ਬਾਹਰ ਆ ਰਹੀਆਂ ਨੇ ਕਿ ਜਿਹੜੇ ਤੁਹਾਡੇ ਪੁਰਾਣੇ ਸਾਥੀ ਨੇ, ਦੋਸਤ ਨੇ, ਅਜ਼ੀਜ਼ ਨੇ, ਜਿਹੜੇ ਢੀਂਡਸਾ ਸਾਹਿਬ ਨੇ, ਕਿਹਾ ਜਾ ਰਿਹਾ, ਕਹਿੰਦੇ ਮੁੜ ਤੋਂ ਅਕਾਲੀ ਦਲ ਦੇ ਵਿੱਚ ਆਉਣ ਦੀਆਂ ਉਹਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਕਿੰਨਾ ਕੁ ਲੱਗਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਸਫਲ ਹੋਣਗੀਆਂ, ਮਾਫੀ ਮੰਗਣਾ ਔਰ ਉਸ ਤੋਂ ਬਾਅਦ ਇੱਦਾਂ ਸਾਰਿਆਂ ਨੂੰ ਵਾਪਸ ਸੱਦਣਾ?
ਉਹਦੇ ਬੀਬਾ ਜੀ ਇਹ ਹੈ ਕਿ ਦੇਖੋ, ਇਸ ਵੇਲੇ ਅਕਾਲੀ ਦਲ ਔਰ ਸਿੱਖ ਧਰਮ 'ਤੇ ਬਹੁਤ ਵੱਡਾ ਸੰਕਟ ਹੈ।
ਹੂੰ। ਜੀ।
ਸਾਡੇ ਧਰਮ 'ਤੇ ਵੀ ਹਮਲੇ ਹੋ ਰਹੇ ਨੇ ਸਰਕਾਰਾਂ ਵੱਲੋਂ। ਤੁਸੀਂ ਹਮਲਾ ਹੀ ਹੈ ਨਾ ਧਰਮ 'ਤੇ ਕਿ ਸੁਲਤਾਨਪੁਰ ਲੋਧੀ ਗੋਲੀ ਚੱਲ ਗਈ ਗੁਰੂ ਦੇ ਸਥਾਨ 'ਤੇ, ਇਹ ਤੋਂ ਵੱਡਾ ਹਮਲਾ ਕੋਈ ਹੋ ਸਕਦਾ ਸਰਕਾਰ ਵੱਲੋਂ?
ਹੂੰ।
ਇਹ ਇੱਕ ਮਿਸਾਲ ਹੈ ਛੋਟੀ ਜਿਹੀ, ਲੇਕਿਨ ਜ਼ਿਆਦਾ ਦੇਵਾਂਗਾ ਮੈਂ ਟਾਈਮ ਲੱਗ ਜੂ, ਇਹ 'ਤੇ ਹੁੰਦਾ ਨਹੀਂ ਤੁਹਾਡੇ ਕੋਲ ਟਾਈਮ ਇੰਨਾ। ਬਾਕੀ ਪੋਲੀਟੀਕਲ ਵੀ ਕਮਜ਼ੋਰ ਕੀਤਾ ਜਾ ਰਿਹਾ ਕਿ ਜਿਹੜੀ ਇਹ ਮਿਨੋਰਟੀ ਦੀ ਪਾਰਟੀ ਹੈ, ਜਿਸ ਦੇ ਕਰਕੇ ਪੰਜਾਬ ਨੇ ਹਮੇਸ਼ਾ ਜੋ ਅਸੀਂ ਕੀਤਾ, ਤਰੱਕੀ ਕੀਤੀ, ਇਹਦੇ ਵਾਸਤੇ ਅਸੀਂ ਲੜੇ, ਦੇਸ਼ ਦੇ ਮਸਲਿਆਂ ਵਾਸਤੇ, ਐਮਰਜੈਂਸੀ ਵਰਗਿਆਂ ਵਾਸਤੇ ਲੜੇ, ਆਜ਼ਾਦੀ ਵਾਸਤੇ ਅਸੀਂ ਲੜੇ, ਲੇਕਿਨ ਅੱਜ ਸਾਡੇ 'ਤੇ ਹੀ ਹਮਲੇ ਹੋ ਰਹੇ ਨੇ।
ਹੂੰ।
ਤੇ ਅਸੀਂ ਤੇ ਸਾਰਿਆਂ ਨੂੰ ਇਸ ਕਰਕੇ ਬੇਨਤੀ ਕੀਤੀ ਹੈ ਪ੍ਰਧਾਨ ਜੀ ਨੇ ਕਿ ਆਓ, ਕਿਸੇ ਕਾਰਨ ਕਰਕੇ ਕੋਈ ਮੈਥੋਂ ਕੰਮ ਕਰਦੇ ਤੋਂ ਕਮੀ ਰਹਿ ਗਈ ਜਾਂ ਕੋਈ ਹੋਰ ਕਾਰਨ ਬਣ ਗਿਆ, ਦੂਰ ਚਲੇ ਗਏ, ਆਓ ਜੇ ਤੁਹਾਡੇ 'ਚ ਪੰਥ ਦਾ ਦਰਦ ਹੈ ਔਰ ਤੁਸੀਂ ਕਹਿੰਦੇ ਹੋ ਕਿ ਅਸੀਂ ਅਕਾਲੀ ਦਲ ਸਿੱਖ ਹਾਂ, ਭਰਾਵੋ ਫਿਰ ਆਓ ਆਪਾਂ ਇਕੱਠੇ ਹੋਈਏ।
ਹੂੰ।
ਇੱਕ ਜਿਹੜੀਆਂ ਆਪਣੇ ਸਾਹਮਣੇ ਬੜੇ ਚੈਲੰਜ ਆ ਰਹੇ ਨੇ ਕਿ ਕੌਮ ਵਾਸਤੇ, ਅੱਜ ਆਪਣੀ ਡਿਊਟੀ ਹੈ ਕਿ ਆਪਾਂ ਇਕੱਠੇ ਹੋ ਕੇ ਲੜ ਕੇ ਉਹਨਾਂ ਚੈਲੰਜਾਂ ਦਾ ਮੁਕਾਬਲਾ ਕਰੀਏ ਔਰ ਮੇਰਾ ਖਿਆਲ ਹੈ ਇਹ ਸਾਰੀਆਂ ਚੀਜ਼ਾਂ ਦਾ ਅਸਰ ਹੋਣਾ ਹੈ।
ਹੂੰ। ਇੱਕ ਚੀਜ਼ ਹੋਰ ਆ ਜਾਂਦੀ ਭੂੰਦੜ ਸਾਹਿਬ ਇੱਥੇ, ਜਿਸ ਵਕਤ ਅਸੀਂ ਨਾ ਗੱਲ ਕਰਦੇ, ਜਿਹੜੇ ਵੀ ਲੋਕ ਅਕਾਲੀ ਦਲ ਛੱਡ ਕੇ ਗਏ, ਜਿਹਨੇ ਜਿਹੜੀ ਜਿਹੜੀ ਵੀ ਆਪਣੀ ਪਾਰਟੀ ਬਣਾਈ, ਹਾਲੇ ਤੱਕ ਅਗਰ ਅਸੀਂ ਦੇਖੀਏ, ਥੋੜ੍ਹਾ ਜਿਹਾ ਉਹਨਾਂ ਨੂੰ ਫਰੋਲ ਕੇ ਦੇਖੀਏ, ਕੋਈ ਵੀ ਜਿੱਤ ਹਾਸਲ ਨਹੀਂ ਕਰ ਪਾਇਆ ਆਪਣੀ ਇੰਡੀਵਿਜੁਅਲਿਟੀ ਦੇ ਨਾਲ। ਲੱਗਦਾ ਨਹੀਂ ਕਿ ਤਾਂ ਕਰਕੇ ਵੀ ਕਿਤੇ ਨਾ ਕਿਤੇ ਉਹ ਵੀ ਚਾਹੁੰਦੇ ਸੀਗੇ ਕਿ ਸਾਨੂੰ ਸੱਦਿਆ ਜਾਵੇ ਤੇ ਅਸੀਂ ਆ ਜਾਵਾਂਗੇ ਵਾਪਸ, ਸਾਨੂੰ ਪਿਆਰ ਨਾਲ ਸੱਦਿਆ ਜਾਵੇ?
ਚਲੋ ਬੀਬਾ, ਜਿਹੜਾ ਤੁਹਾਡਾ ਲਫ਼ਜ਼ ਹੈ ਉਹ ਤਾਂ ਮੈਂ ਨਹੀਂ ਵਰਤਾਂਗਾ, ਉਹਦੇ ਨਾਲ ਛੋਟਾ ਹੁੰਦਾ ਸੀ ਕਦੇ ਕਿਸੇ ਨੂੰ ਛੋਟਾ ਨਾ ਆਪ ਤੋਂ ਸਮਝੋ, ਹਰੇਕ ਨੂੰ ਵੱਡਾ ਸਮਝੋ।
ਹੂੰ।
ਲੇਕਿਨ ਮੈਂ ਸਮਝਦਾ ਕਿ ਕੋਈ ਵੀ ਕਾਰਨ ਹੋ ਸਕਦੇ ਹੈ ਤੇ ਗੁਰੂ ਕਿਰਪਾ ਕਰੂ।
ਹੂੰ।
ਮੇਰਾ ਖਿਆਲ ਹੈ ਕਿ ਸਾਰੇ ਬੰਦੇ ਜੋ ਸਾਡੇ 'ਤੇ ਨੁਕਤਾਚੀਨੀ ਅੱਜ ਵੀ ਕਰਦੇ ਨੇ ਤੇ ਪਹਿਲਾਂ ਕੀਤੀ ਸੀ ਕਿਸੇ ਕਾਰਨਾਂ ਕਰਕੇ, ਹੁਣ ਹਾਲਾਤ ਨਾਲ ਉਹਨਾਂ ਦੇ ਵੀ ਦਿਮਾਗ 'ਤੇ ਆਏਗਾ ਕਿ ਯਾਰ ਜੇ ਅਸੀਂ ਅਕਾਲੀ ਹਾਂ ਤੇ ਕਿਉਂ ਆਪਸ ਵਿੱਚ ਲੜਦੇ ਹਾਂ, ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਇਹ ਚੈਲੰਜਾਂ ਦੇ ਵਾਸਤੇ ਲੜੀਏ ਤਾਂ ਕਿ ਸਾਡੀ ਉਹਦੇ 'ਚ ਇੱਜ਼ਤ ਵੱਧ ਹੈ ਤੇ ਜਦੋਂ ਅਸੀਂ ਇਕੱਠੇ ਹੋ ਕੇ ਲੜਾਂਗੇ ਸਾਡੀ ਸ਼ਕਤੀ ਵੀ ਵੱਧ ਜਾਏਗੀ ਤੇ ਉਹਦਾ ਕੌਮ ਨੂੰ ਵੀ, ਦੇਸ਼ ਨੂੰ ਵੀ, ਸੂਬੇ ਨੂੰ ਵੀ, ਧਰਮ ਨੂੰ ਵੀ, ਸਭ ਚੀਜ਼ ਕਿਸੇ ਚੀਜ਼ ਨੂੰ ਫਾਇਦਾ ਹੋਏਗਾ।
ਹੂੰ। ਜੀ।
ਇਸ ਕਰਕੇ ਮੇਰਾ ਖਿਆਲ ਹੈ ਕਿ ਕਾਰਨ ਕੋਈ ਵੀ ਹੋ ਸਕਦਾ, ਲੇਕਿਨ ਇਕੱਠੇ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਨੇ।
ਇਕੱਠੇ ਹੋਣ ਦੀ ਤੁਸੀਂ ਗੱਲ ਕੀਤੀ, ਦੂਜੇ ਪਾਸੇ ਇਕੱਠੇ ਹੋਣ ਦਾ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਕਿ ਅਕਾਲੀ ਦਲ ਭਾਜਪਾ ਦੇ ਨਾਲ ਵੀ ਗੱਠਜੋੜ ਕਰ ਸਕਦਾ, ਇੱਕ ਵਾਰ ਮੁੜ ਤੋਂ ਇਕੱਠਾ ਹੋ ਸਕਦਾ ਆ। ਤੁਹਾਡੇ ਹੀ ਇੱਕ ਲੀਡਰ ਇਹ ਵੀ ਕਹਿ ਕੇ ਕਹਿੰਦੇ ਕਿ ਹਾਂ, ਅੰਦਰ ਗੱਲਬਾਤ ਤਾਂ ਚੱਲ ਰਹੀ ਹੈ ਕਿ ਕਿਤੇ ਨਾ ਕਿਤੇ ਟਰਮਸ ਐਂਡ ਕੰਡੀਸ਼ਨਸ ਮੇਜਰ ਕੀਤੀਆਂ ਜਾ ਰਹੀਆਂ ਨੇ ਕਿ ਕਿੱਥੇ ਰਲਾਂਗੇ।
ਦੇਖੋ ਬੀਬਾ, ਜੋ ਮੇਰੀ ਜਿੰਨੀ ਕੁ ਮੇਰੀ ਨੌਲੇਜ ਹੈ, ਮੈਂ ਤਾਂ ਨਹੀਂ ਕਿ ਮੈਂ ਕੋਈ ਵਿੱਚ ਵਿਚੋਲਾ ਜਾਂ ਮੈਂ ਕਿਸੇ ਗੱਲ ਦੇ ਵਿੱਚ ਹਾਂ। ਅੱਜ ਤੱਕ ਰੱਤੀ ਵੀ ਗੱਲ ਨਹੀਂ, ਕੋਈ ਨਾ ਗੱਲ ਚੱਲਦੀ ਹੈ, ਨਾ ਕੋਈ ਵਿਚਾਰ ਹੋ ਰਹੀ ਹੈ, ਨਾ ਕੋਈ ਟਰਮ ਵਾਲੀ ਗੱਲ ਹੈ, ਰੱਤੀ ਵੀ ਗੱਲ ਹੈ ਨਹੀਂ, ਨਾ ਕੋਈ ਸਾਡੀ ਸੋਚ ਹੈ।
ਹੂੰ
ਸਾਡੀ ਸੋਚ ਹੈ, ਸਾਡੀ ਕਿਸੇ ਨਾਲ ਲੜਾਈ ਨਹੀਂ ਕਿ ਅਸੀਂ ਸਾਡੇ ਜੀ ਫਲਾਣਿਆਂ ਲੜਾਈ ਹੈ।
ਹੂੰ
ਜਿਸ ਵੇਲੇ ਹਾਲਾਤ ਸੀ ਬੜਾ ਵੱਡਾ, ਸਾਡੇ 'ਤੇ 84 ਹਮਲਾ ਹੋ ਗਿਆ, ਆਈਸੋਲੇਟ ਹੋਏ ਸੀ, ਤਾਂ ਦੇਸ਼ ਦੀ ਕਿਸੇ ਪਾਰਟੀ ਨਾਲ ਅਸੀਂ ਖੜ੍ਹਨਾ ਸੀਗਾ, ਤਾਂ ਉਸ ਵੇਲੇ ਉਹ ਜਦੋਂ ਅਸੀਂ ਖੜ੍ਹੇ ਤਾਂ ਉਹਦੇ ਨਾਲ ਸਾਨੂੰ ਇੱਕ ਸਪੋਰਟ ਮਿਲੀ ਸੀ ਕਿ ਹਿੰਦੂ ਸਿੱਖ ਏਕਤਾ ਦੇ ਨਾਂ 'ਤੇ, ਕਿ ਸਿੱਖ ਵੀ ਕੁਰਬਾਨੀ ਵਾਲੇ। ਤਾਂ ਜਦੋਂ ਸਾਨੂੰ ਸਾਰੇ ਦੇਸ਼ 'ਚ ਮਾਰਿਆ ਜਾ ਰਿਹਾ ਸੀ ਤਾਂ ਸਾਡੀ ਆਵਾਜ਼ ਕੱਢਣ ਵਾਲੇ ਕੁਛ ਲੋਕ ਸਨ।
ਹੂੰ
ਉਹ ਹਾਲਾਤ ਤੁਰੇ ਆਏ ਅੱਜ ਤੱਕ, ਕਿਸੇ ਕਾਰਨ ਕਰਕੇ ਅਸੀਂ ਮਸਲਿਆਂ 'ਤੇ ਆ ਕੇ ਅੱਡ ਹੋ ਗਏ। ਅੱਜ ਵੀ ਸਾਡੀ ਕੋਈ ਨਿੱਜੀ ਲੜਾਈ ਪੋਲੀਟਿਕਸ 'ਚ ਨਿੱਜੀ ਹੁੰਦੀ ਹੀ ਨਹੀਂ।
ਹੂੰ
ਪੋਲੀਟਿਕਸ 'ਚ ਪੁਆਇੰਟਾਂ ਦੀ, ਪ੍ਰਿੰਸੀਪਲ ਦੀ ਲੜਾਈ ਹੈ। ਅੱਜ ਵੀ ਪ੍ਰਿੰਸੀਪਲ ਦੀ ਲੜਾਈ ਹੈ। ਪ੍ਰਿੰਸੀਪਲ ਜਿਹੜੇ ਹੈਗਾ ਅੱਜ ਦੀ ਘੜੀ ਕੋਈ ਗੱਲ ਹੈ ਨਹੀਂ, ਕੱਲ੍ਹ ਨੂੰ ਸਾਡੀਆਂ ਗੱਲਾਂ ਮੰਨਦੇ ਨੇ, ਕੋਈ ਉਸ ਬਾਰੇ ਗੱਲਾਂ ਹੁੰਦੀਆਂ, ਉਹ ਸਮਾਂ ਦੱਸੇਗਾ ਜੇ ਕੋਈ ਗੱਲ ਐਸੀ ਹੋਏਗੀ। ਅੱਜ ਰੱਤੀ ਭਰ ਵੀ ਗੱਲ ਹੈ ਨਹੀਂ।
ਤੇ ਲੱਗਦਾ ਪਰ ਕਿ ਅਗਰ ਤੁਸੀਂ ਗੱਠਜੋੜ ਨਹੀਂ ਕਰਦੇ ਕਿਸੇ ਪਾਰਟੀ ਦੇ ਨਾਲ ਤੇ ਫਿਰ ਜਿਹੜੀ ਲੋਕ ਸਭਾ ਚੋਣਾਂ ਨੇ ਜਾਂ ਉਸ ਤੋਂ ਅੱਗੇ 2027 ਦੀਆਂ ਚੋਣਾਂ ਨੇ, ਪਹਿਲਾਂ ਗੱਲ 2024 ਦੀਆਂ ਹੀ ਕਰਦੇ ਹਾਂ ਭੁੰਦੜ ਸਾਹਿਬ, ਲੱਗਦਾ ਕਿ ਅਕਾਲੀ ਦਲ ਪੰਜਾਬ ਦੇ ਵਿੱਚ 2024 ਦੇ ਵਿੱਚ ਆਪਣੀਆਂ ਸੀਟਾਂ ਜਾਂ ਆਪਣਾ ਇੱਕ ਏਰੀਆ ਕ੍ਰੀਏਟ ਕਰ ਪਾਏਗੀ ਪੰਜਾਬ ਦੇ ਵਿੱਚ ਮੁੜ ਤੋਂ?
ਬੀਬਾ, ਜਦੋਂ ਅੰਗਰੇਜ਼ ਦਾ ਰਾਜ ਸੀ, ਸੂਰਜ ਨਹੀਂ ਸੀ ਛਿਪਦਾ, ਕੋਈ ਪਾਰਟੀ ਉਹਦੇ ਸਾਹਮਣੇ ਖੜ੍ਹ ਨਹੀਂ ਸਕਦੀ।
ਹੂੰ
1920 ਤੋਂ 1925 ਤੱਕ ਜਦੋਂ ਸਾਰੀ ਦੁਨੀਆ 'ਤੇ ਉਹਦਾ ਰਾਜ ਚੱਲ ਰਿਹਾ ਸੀ, ਸੂਰਜ ਨਹੀਂ ਛਿਪਦਾ, ਤਾਂ ਅਕਾਲੀ ਪਾਰਟੀ ਸੀ ਜੋ ਸਾਡੇ ਵੱਡੇ ਬਜ਼ੁਰਗਾਂ ਨੇ ਕੁਰਬਾਨੀਆਂ ਕਰਕੇ ਅੰਗਰੇਜ਼ ਨੂੰ ਪਹਿਲੀ ਵਾਰ ਝੁਕਾਇਆ ਸੀ ਔਰ ਜੋ ਕਿਹਾ ਉਹ ਗੱਲ ਮਨਵਾਈ ਸੀ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਲੜਾਈ ਦੀ ਜਿੱਤ ਦਾ ਨਤੀਜਾ ਹੀ ਸੀ, ਨਹੀਂ ਤਾਂ ਗੁਰਦੁਆਰਿਆਂ ਦੇ ਕਬਜ਼ੇ ਜਿਵੇਂ ਹੁਣ ਧਰਮ 'ਤੇ ਅਟੈਕ ਨੇ, ਉਦੋਂ ਵੀ ਹੋ ਰਹੇ ਸੀ।
ਜੀ।
ਇਸ ਕਰਕੇ ਬੀਬਾ, ਅਕਾਲੀ ਪਾਰਟੀ 24 ਜਾਂ ਰਾਜ ਜਾਂ ਇੱਕ ਜਿੱਤ ਹਾਰ ਨਾਲ ਨਹੀਂ ਖੜ੍ਹੀ। ਅਕਾਲੀ ਪਾਰਟੀ ਸਹੀ ਮਾਇਨਿਆਂ 'ਚ ਕੁਰਬਾਨੀ ਵਾਲੀ ਪਾਰਟੀ ਹੈ, ਇਹ ਅਸੂਲਾਂ 'ਤੇ ਲੜਦੀ ਹੈ। ਰਾਜ ਆਉਂਦੇ ਨੇ ਤੇ ਜਾਂਦੇ ਨੇ, ਰਾਜ ਤਾਂ ਪੱਕਾ ਕੋਈ ਰਹਿੰਦਾ ਹੀ ਨਹੀਂ।
ਹੂੰ
ਕਾਂਗਰਸ ਰਹਿ ਗਈ ਇੰਨਾ ਚਿਰ ਸੀ, ਔਰੰਗਜ਼ੇਬ ਰਹਿ ਗਿਆ, ਜਾਂ ਪਹਿਲਾਂ ਕੋਈ ਬਾਬਰ ਵਰਗੇ ਰਹਿ ਗਏ।
ਹੂੰ
ਇਸ ਕਰਕੇ ਕਦੇ ਕੋਈ ਇੱਕ ਪੁਰਖੀ ਰਾਜ ਨਹੀਂ ਰਹਿੰਦਾ ਤੇ ਲੋਕ ਰਾਜ ਨੇ ਤਾਂ ਸਮੇਂ ਨਾਲ ਬਦਲਣਾ ਹੀ ਹੁੰਦਾ। ਪਾਰਟੀਆਂ ਵੱਡੀਆਂ ਛੋਟੀਆਂ, ਕਾਂਗਰਸ ਕਿਸੇ ਵੇਲੇ 400 ਸੀਟਾਂ ਲੈ ਕੇ ਆਈ ਸੀ, ਮੁੜ ਕੇ 40 ਰਹਿ ਗਈਆਂ।
ਜੀ।
ਬੀਜੇਪੀ ਕਿਸੇ ਵੇਲੇ 2 ਸੀ, ਅੱਜ 300 ਹੋ ਗਈ। ਇਹਦੇ ਨਾਲ ਲਿੰਕ ਨਹੀਂ ਹੁੰਦਾ। ਇਸ ਕਰਕੇ ਅਕਾਲੀ ਦਲ ਦਾ ਜਿਹੜਾ ਹੈਗਾ, ਅਕਾਲੀ ਦਲ ਇੱਕ ਇਹ ਮਿਨੋਰਟੀ ਦੀ ਪਾਰਟੀ ਹੈ, ਕੁਰਬਾਨੀ ਵਾਲੀ ਪਾਰਟੀ ਹੈ। ਇਹ ਦੇਸ਼ ਵਾਸਤੇ ਵੀ ਲੜਦੀ ਹੈ, ਇਹ ਮਿਨੋਰਟੀ ਵਾਸਤੇ ਵੀ ਲੜਦੀ ਹੈ।
ਹੂੰ
ਇਸ ਕਰਕੇ ਸਾਡਾ ਜਿਹੜਾ ਹੈਗਾ, ਅਸੀਂ ਆਪਦੇ ਪ੍ਰਿੰਸੀਪਲ ਤੇ ਫਾਈਟ ਕਰਨਾ। ਸਾਨੂੰ 24 ਨਾਲ ਕੀ ਹੁੰਦਾ, ਅੱਗੇ 27 'ਚ ਕੀ ਹੁੰਦਾ, ਇਹਦੇ ਨਾਲ ਸਾਡਾ ਕੋਈ ਲਿੰਕ ਨਹੀਂ।
ਹੂੰ
ਇਹ ਠੀਕ ਹੈ ਕਿ ਜੇ ਲੋਕ ਉਹ ਸੇਵਾ ਦੇ ਦੇਣਗੇ, ਵੱਧ ਸੇਵਾ ਹੋ ਜਾਊਗੀ, ਨਹੀਂ ਅਸੀਂ ਆਪਦਾ ਜਿੰਨਾ ਕਿ ਜੱਦੋ ਜਹਿਦ ਅਸੀਂ ਕਰ ਸਕਦੇ ਅਸੀਂ ਕਰੀ ਜਾਂਦੇ ਹਾਂ।
ਭੁੰਦੜ ਸਾਹਿਬ, ਇਹ ਗੱਲ ਕਹੀ ਜਾਂਦੀ ਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਪਾਰਟੀ ਦੇ ਵਿੱਚ ਇੱਕ ਗੱਲ ਕੀਤੀ ਸੀ, ਤੁਸੀਂ ਸਾਰਿਆਂ ਨੇ ਰਲ ਕੇ ਕਿਹਾ ਸੀ ਕਿ ਇੱਕ ਪਰਿਵਾਰ ਇੱਕ ਟਿਕਟ ਹੋਏਗੀ। ਹੁਣ ਉਹ ਟਿਕਟ ਇੱਕ ਪਰਿਵਾਰ ਇੱਕ ਟਿਕਟ ਤੇ ਚੱਲਿਆ, ਕਿਉਂਕਿ ਗੱਲ ਇਹ ਵੀ ਸਾਹਮਣੇ ਆਉਂਦੀ ਕਿ ਜਿਸੇ ਲੋਕ ਸਭਾ ਦੀਆਂ ਗੱਲ ਕੀਤੀ ਜਾਂਦੀ ਹੈ, ਕਹਿੰਦੇ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਵੀ ਲੋਕ ਸਭਾ ਦੇ ਵਿੱਚ ਖੜਨਾ ਚਾਹੁੰਦੇ ਨੇ, ਪ੍ਰਧਾਨ ਜਿਹੜੇ ਪਾਰਟੀ ਦੇ ਨੇ ਸੁਖਬੀਰ ਸਿੰਘ ਬਾਦਲ ਉਹ ਵੀ ਖੜਨਾ ਚਾਹੁੰਦੇ ਨੇ, ਤੇ ਫਿਰ ਇਹ ਜਿਹੜੀ ਟਰਮਸ ਐਂਡ ਕੰਡੀਸ਼ਨਸ ਤੈਅ ਹੋਈਆਂ ਤੇ ਉਹ 'ਤੇ ਲੜੀ ਜਾਊਗੀ ਲੋਕ ਸਭਾ, ਕਿ ਚੇਂਜਿਸ ਆ ਸਕਦੇ ਨੇ ਕਿ ਇੱਕ ਪਰਿਵਾਰ ਤੋਂ ਦੋ ਟਿਕਟਾਂ ਦਿੱਤੀਆਂ ਜਾ ਸਕਣਗੀਆਂ ਹੁਣ?
ਬੀਬਾ ਕੋਈ ਹੋਰ ਤਾਂ ਲੈ ਜੇ ਲੈ ਜੇ, ਪ੍ਰਧਾਨ ਜੀ ਆਪਦੇ ਪਰਿਵਾਰ 'ਚ ਦੋ ਨਹੀਂ ਦਿੰਦੇ।
ਹੂੰ
ਮੈਂ ਕਹਿ ਦਿੰਦਾ ਪ੍ਰਧਾਨ ਜੀ ਚੋਣ ਨਹੀਂ ਲੜਨਗੇ।
ਹੂੰ
ਬੀਬਾ ਜੀ ਬਾਰੇ ਮੈਂ ਅੱਜ ਦੀ ਘੜੀ ਕੁਛ ਨਹੀਂ ਕਹਿੰਦਾ, ਲੇਕਿਨ ਜਿਹੜਾ ਤੁਸੀਂ ਸਵਾਲ ਕੀਤਾ ਕਿ ਦੋ ਟਿਕਟਾਂ ਇਹ ਨਹੀਂ ਹੋਣਗੀਆਂ, ਮੈਂ ਕਹਿ ਦਿੰਦਾ।
ਹੂੰ ਤੇ ਫਿਰ ਕਿਸ ਤਰੀਕੇ ਦੇ ਤੁਸੀਂ ਸਮਝਦੇ ਹੋ ਕਿ 2024 ਦੇ ਵਿੱਚ ਕੈਂਡੀਡੇਟ ਲੈ ਕੇ ਆਉਣੇ ਚਾਹੀਦੇ ਨੇ ਅਕਾਲੀ ਦਲ ਨੂੰ?
ਕੈਂਡੀਡੇਟ ਤਾਂ ਆ ਜਾਣਗੇ, ਜੋ ਮੈਰਿਟ ਤੇ ਹੋਣਗੇ ਕੈਂਡੀਡੇਟ ਲੈ ਕੇ ਆਵਾਂਗੇ ਅਸੀਂ।
ਕੀ ਏਜੰਡੇ ਕੀ ਰਹਿਣੇ ਚਾਹੀਦੇ ਨੇ? ਕਿਉਂਕਿ ਲੋਕ ਨਾ ਬੜੇ ਇਸ ਵਕਤ ਦੁਵਿਧਾ ਦੇ ਵਿੱਚ ਨੇ, ਕਿਉਂਕਿ ਅਸੀਂ ਦੇਖਿਆ ਕਿ
ਏਜੰਡਾ ਪੰਜਾਬ ਦਾ ਸਭ ਤੋਂ ਵੱਡਾ ਪੰਜਾਬ ਬਚਾਓ।
ਹੂੰ
ਪੰਜਾਬ 'ਚ ਅਮਨ ਸ਼ਾਂਤੀ ਪਹਿਲੀ ਗੱਲ ਹੈ, ਲਾਅ ਐਂਡ ਆਰਡਰ, ਡਿਵੈਲਪਮੈਂਟ ਦੂਜੀ ਗੱਲ ਹੈ, ਤੀਜੀ ਗੱਲ ਹੈ ਕਿ ਕਿਸਾਨੀ ਦੇ ਹਾਲਾਤ ਮਾੜੇ ਨੇ, ਚੌਥੀ ਗੱਲ ਹੈ ਕਿ ਬੇਰੁਜ਼ਗਾਰੀ ਇੰਨੀ ਵੱਧ ਗਈ, ਬੁਰਾ ਹਾਲ ਹੈ, ਇੰਡਸਟਰੀ ਉਜੜ ਗਈ ਹੈ।
ਹੂੰ
ਇਹ ਚੀਜ਼ਾਂ ਜਿਹੜੇ ਇਹ ਬਹੁਤ ਵੱਡੇ ਵੱਡੇ ਏਜੰਡੇ ਨੇ ਬੀਬਾ, ਇਹਨਾਂ ਏਜੰਡਿਆਂ 'ਤੇ ਅਸੀਂ ਚੋਣ ਲੜਾਂਗੇ ਕਿ ਪੰਜਾਬ 'ਚ ਅਮਨ ਚਾਹੀਦਾ, ਪੰਜਾਬ 'ਚ ਤਰੱਕੀ ਚਾਹੀਦੀ ਹੈ ਔਰ ਇੰਡਸਟਰੀ ਇੱਥੇ ਦੁਬਾਰਾ ਆਉਣੀ ਚਾਹੀਦੀ ਹੈ ਜਿਹੜੀ ਕਿ ਇੱਥੋਂ ਉਜੜ ਕੇ ਜਾ ਰਹੀ ਹੈ।
ਹੂੰ
ਸੋ ਇਹਨਾਂ 'ਤੇ ਰਹਾਂਗੇ ਤਾਂ ਕਿ ਪੰਜਾਬ ਦੁਬਾਰਾ ਖੁਸ਼ਹਾਲ ਹੋਵੇ।
ਭੁੰਦੜ ਸਾਹਿਬ, ਇਹ ਤੋਂ ਪਹਿਲਾਂ ਨਾ ਆਪਾਂ ਗੱਲ ਕਰ ਰਹੇ ਸੀ ਆਪਾਂ ਦੋਵੇਂ ਹੀ ਕਿ ਜਿਸ ਤਰੀਕੇ ਦੇ ਪੰਜਾਬ ਦੇ ਮੌਜੂਦਾ ਹਾਲਾਤ ਨੇ, ਧਰਨਿਆਂ ਮੁਜ਼ਾਹਰਿਆਂ ਦੇ ਨਾਲ ਜਾਂ ਜਿਸ ਤਰੀਕੇ ਦੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਜੇਕਰ ਅਸੀਂ ਗੱਲ ਕਰਦੇ ਇਹਨੂੰ ਸੁਧਾਰਨਾ ਹੋਵੇ, ਇਹਨੂੰ ਸੁਧਾਰ ਵੱਲ ਲੈ ਕੇ ਜਾਣਾ ਹੋਵੇ, ਕੀ ਸੋਲਿਊਸ਼ਨ ਲੱਗਦਾ ਕਿ ਇਹਦਾ ਕਿਸ ਤਰੀਕੇ ਦੇ ਨਾਲ ਹੋਵੇਗਾ? ਕਿਉਂਕਿ ਹਰ ਕੋਈ ਕਹਿ ਦਿੰਦਾ ਕਿ ਇਹਦੇ ਸੁਧਾਰ ਹੈ ਹੀ ਨਹੀਂ, ਕਹਿੰਦੇ ਐਂਡਲੈਸ ਹੈ, ਦਿਸਦਾ ਹੀ ਨਹੀਂ ਪਿਆ, ਅੰਤ ਹੀ ਨਹੀਂ ਦਿਸਦਾ ਪਿਆ ਇਹਨਾਂ ਚੀਜ਼ਾਂ ਦਾ।
ਇਹਦਾ ਅੰਤ ਇਹ ਹੈ ਵੀ ਦੇਖੋ, ਜੇ ਸਰਕਾਰਾਂ ਸਫਾਈ ਨਾਲ ਕੰਮ ਕਰਨ, ਇਹ ਪਹਿਲਾਂ ਅਮਰਿੰਦਰ ਸਿੰਘ ਨੇ ਕਿਹਾ ਸਹੁੰ ਖਾ ਕੇ ਕਿ ਮੈਂ ਆਹ ਕਰ ਦਿਆਂਗਾ, ਲੇਕਿਨ ਲੋਕਾਂ ਨੇ ਸੋਚਿਆ ਨਹੀਂ ਕਿ ਇਹ ਗੱਲ ਇਹ ਕਰ ਸਕਦਾ ਕਿ ਨਾ ਕਰ ਸਕਦਾ, ਇਹਦੀ ਪਾਵਰ 'ਚ ਹੈ ਕਿ ਨਾ ਹੈ।
ਹੂੰ
ਫਿਰ ਇਸ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਆਹ ਕਰ ਦਿਆਂਗੇ, ਆਹ ਗਰੰਟੀ, ਆਹ ਗਰੰਟੀ।
ਜੀ।
ਹੁਣ ਕਹਿੰਦੇ ਜੀ ਇਹ ਸੈਂਟਰ ਨਹੀਂ ਕਰਦਾ।
ਹੂੰ
ਇਹੀ ਤਾਂ ਅਸੀਂ 50 ਸਾਲ ਪਹਿਲਾਂ ਲੜੇ ਹਾਂ ਫੈਡਰਲ ਪਾਵਰ ਪਿੱਛੇ। ਅਸੀਂ ਜਿਹੜਾ ਸਾਡੇ ਤੇ ਕੁੱਟ ਪਈ 84 'ਚ, ਸਾਨੂੰ ਆਈਸੋਲੇਟ ਕੀਤਾ ਗਿਆ, ਸਾਡੇ ਤੇ ਹਮਲਿਆਂ ਤੱਕ ਹੋ ਗਏ ਨੇ, ਅਕਾਲ ਤਖਤ ਹਰਮੰਦਰ ਸਾਹਿਬ ਤੇ ਹਮਲੇ ਹੋਏ ਔਰ ਸਾਨੂੰ ਫੜ ਕੇ ਜੇਲ੍ਹਾਂ ਸੁੱਟਿਆ, ਸਾਡੇ ਤੇ ਖਾਲਿਸਤਾਨ ਦਾ ਧੱਬਾ ਲਾਇਆ ਕਿ ਜੇ ਖਾਲਿਸਤਾਨ ਮੰਗਦੇ ਨੇ। ਉਹ ਸਾਡਾ ਅਨੰਦਪੁਰ ਦੇ ਮਤਾ ਮਤਲਬ ਸੀ ਫੈਡਰਲ ਸਿਸਟਮ ਕਿ ਸੂਬੇ ਕੋਲ ਪਾਵਰ ਹੋਵੇ, ਉਹ ਉਹਦੇ ਮਸਲੇ ਆ ਉਹਨਾਂ ਦੇ ਫਾਈਨਾਂਸ਼ੀਅਲ ਉਹਨਾਂ ਕੋਲ ਪਾਵਰ ਹੋਵੇ, ਆਪਣੇ ਪਾਵਰ ਹੱਲ ਕਰਨ ਦੇ ਉਹਨਾਂ ਕੋਲ ਉਹ ਪਾਵਰਾਂ ਹੋਣ, ਮਿਲਟਰੀ ਹੋਵੇ ਦਿੱਲੀ ਕੋਲੇ, ਇਕੱਲਾ ਫਾਈਨਾਂਸ ਹੋਵੇ ਦਿੱਲੀ ਕੋਲੇ, ਇਹ ਚੀਜ਼ਾਂ ਤਿੰਨ ਚਾਰ ਉਹਨਾਂ ਕੋਲ ਹੋਣ, ਬਾਕੀ ਸਾਡੇ ਆਪਣੀ ਪਾਵਰ। ਹੁਣ ਆਹ ਸਾਡੇ ਕੋਲ ਟੈਕਸ ਕੋਈ ਨਹੀਂ, GST ਲੈ ਗਏ, ਪੈਸਾ ਉਹਨਾਂ ਕੋਲ, ਮੋੜਨ ਨਾ ਮੋੜਨ, ਕਿਹੜਾ ਕਾਨੂੰਨ ਹੈ ਕਿ ਟੈਕਸ ਸਾਥੋਂ ਇਕੱਠਾ ਕਰ ਰਹੇ ਨੇ, ਸਾਨੂੰ ਉਲਟਾ ਉੱਥੋਂ ਮੋੜ ਕੇ ਦੇ ਰਹੇ, ਇੱਥੇ ਸਾਡਾ ਹਿੱਸਾ ਕਿਉਂ ਨਹੀਂ ਛੱਡਦੇ? ਜਿਹੜਾ ਸਾਡਾ ਹਿੱਸਾ ਪਹਿਲਾਂ ਇੱਥੇ ਛੱਡਣ, ਉੱਥੋਂ ਆਪਦੇ ਚ ਫਿਰ ਦੇਣ। ਲੇਕਿਨ ਤਿੰਨ ਤਿੰਨ ਮਹੀਨੇ ਨਹੀਂ ਦਿੰਦੇ, ਦੋ ਦੋ ਮਹੀਨੇ। ਫਿਰ ਸਾਡੀ RDF ਬੰਦ ਕਰਤਾ। ਕਦੇ ਸਾਡਾ ਕਹਿੰਦੇ ਆਹ ਕਰ ਦਿਆਂਗੇ। ਪਹਿਲਾਂ ਸਾਥੋਂ ਜਿਵੇਂ ਅਮਲੀ ਫੀਮ ਲਵਾ ਦਿੰਦੇ ਆ ਕੰਮ ਵਾਲੇ ਤੋਂ, ਮੁੜ ਕੇ ਕਹਿੰਦਾ ਬੁੜਾ ਹੋ ਗਿਆ ਭੱਜ ਜਾ, ਲੈ ਹੁਣ ਮਾਂ ਪਿਓ ਤੋਂ ਕਿੱਧਰ ਜਾਵੇ, ਖੂਹ 'ਚ ਡਿੱਗਦਾ। ਪਹਿਲਾਂ ਸਾਨੂੰ ਕਹਿਤਾ ਚੌਲ ਪੈਦਾ ਕਰੋ, ਕਣਕ ਪੈਦਾ ਕਰੋ, ਹੁਣ ਕਹੇ ਜੀ ਪਾਣੀ ਮੁੱਕ ਗਿਆ, ਡਿਵਰਸੀਫਿਕੇਸ਼ਨ ਦੇ ਪੈਸੇ ਦੇਣ ਇਹਦੇ ਹੱਲ ਸੈਂਟਰ ਕੋਲੇ ਨੇ।
ਜੀ।
ਇਸ ਕਰਕੇ ਜਾਂ ਫਿਰ ਸੈਂਟਰ ਸਾਨੂੰ ਪਾਵਰ ਇੰਨੀ ਦੇਵੇ ਕਿ ਸਾਰੇ ਆਪਦੇ ਵਾਪਸ ਲਵੇ, ਆ GST ਵਗੈਰਾ ਸਾਰਾ ਸਾਡੀਆਂ ਪਾਵਰਾਂ ਸਾਡੇ ਕੋਲੇ ਦੇਵੇ, ਸਾਨੂੰ ਫਾਈਨਾਂਸ ਟੈਕਸ, ਕਾਰਪੋਰੇਟ ਰੇਟ tax ਹੈ ਸਭ ਤੋਂ ਵੱਡੇ। ਹੁਣ ਮੰਨ ਲਓ ਮੈਂ ਮਿਸਾਲ ਦਿੰਦਾ, ਤੁਸੀਂ ਇੱਕ ਅਫਸਰ ਹੋ, ਕਲਾਸ 1 ਅਫਸਰ ਹੋ, ਤੁਹਾਡੀ ਤਨਖਾਹ 3 ਲੱਖ ਹੈ, ਤੁਹਾਡੇ ਤੇ ਇਨਕਮ ਟੈਕਸ ਪੈ ਗਿਆ, ਉਹ ਦਿੱਲੀ ਜਾਊ, ਸੂਬੇ ਕੋਲੇ ਕਿਉਂ ਨਹੀਂ ਰਹਿੰਦਾ? ਦਿੱਲੀ ਤਨਖਾਹ ਵਧਾ ਦਿੰਦੀ ਹੈ, ਦਿੱਲੀ ਤਾਂ ਉਹਨਾਂ ਚੋਂ ਟੈਕਸ ਉਹ ਚੋਂ ਕੱਟ ਕੇ ਲੈ ਗਈ, ਉਸ ਚੋਂ ਸੂਬੇ ਨੂੰ ਪੈ ਗਿਆ, ਸੂਬੇ ਨੂੰ ਤਾਂ ਕੋਈ ਟੈਕਸ ਨਹੀਂ, ਟੈਕਸ ਤਾਂ ਦਿੱਲੀ ਲੈ ਗਈ, ਤਨਖਾਹ ਅਸੀਂ ਦਿੰਦੇ ਹਾਂ, ਸੂਬਾ ਫਾਈਨੈਂਸ਼ੀਅਲੀ ਵੀਕ ਹੋ ਗਿਆ। ਇਹ ਬੜੇ ਵੱਡੇ ਬੀਬਾ ਮਸਲੇ ਨੇ, ਲੰਬੀਆਂ ਗੱਲਾਂ, ਮੈਂ ਤਾਂ ਇੰਨਾ ਇਕਨੋਮਿਕਸ ਦਾ ਮਾਹਰ ਹਾਂ ਨਹੀਂ, ਲੇਕਿਨ ਤਜਰਬੇ ਨਾਲ ਮੈਂ ਤੁਹਾਨੂੰ ਦੱਸਦਾ ਕਿ ਤਾਂ ਸੂਬਿਆਂ ਕੋਲ ਤਾਂ ਰਹੀ ਕੁਛ ਨਹੀਂ ਕਿ ਮਿਊਨਿਸਪੈਲਿਟੀਆਂ ਬਣ ਗਈਆਂ ਨੇ। ਹਰ ਗੱਲ ਅਸੀਂ ਆਹ ਕਰ ਦਿਆਂਗੇ, ਇਹ ਨਹੀਂ ਕਰਦੇ, ਆਓ ਇਕੱਠੇ ਹੋ ਕੇ ਲੜੀਏ ਫੈਡਰਲ ਪਾਵਰ ਵਾਸਤੇ।
ਇੱਥੇ ਨਾ ਇੱਕ ਚੀਜ਼ ਮੈਂ
ਜਿਹੜੀ ਅਸੀਂ ਪਹਿਲਾਂ ਲੜਦੇ ਸੀ, ਅੱਜ ਸਾਰੀਆਂ ਪਾਰਟੀਆਂ 'ਚ ਕਾਂਗਰਸ ਮੰਗਣ ਲੱਗ ਗਈ ਨਾ, ਸਾਨੂੰ ਮਾਰਦੇ ਸੀ ਅਨੰਦਪੁਰ ਮੰਗਦੇ ਨੇ, ਇਹ ਜੀ ਖਾਲਿਸਤਾਨ ਮੰਗਦੇ ਨੇ। ਹੁਣ ਸਾਰੀਆਂ ਪਾਰਟੀਆਂ ਇਹੀ ਚੀਜ਼ ਪਹਿਲਾਂ BJP ਕਹਿੰਦੀ ਸੀ ਕਿ ਸਾਨੂੰ ਵੱਧ ਪਾਵਰਾਂ ਚਾਹੀਦੀਆਂ, ਹੁਣ BJP ਮੁੱਕਰ ਗਈ। ਇਸ ਕਰਕੇ ਬੀਬਾ ਜਿਹੜੇ ਸੈਂਟਰ 'ਚ ਆਏ ਨੇ, ਉਹ ਕਹਿੰਦੇ ਜੀ ਹੁਣ ਤਾਂ ਹਮ ਰਾਜ ਕਰੇਂਗੇ, ਹੁਣ ਨਹੀਂ ਕਿਸੇ ਦੀ ਜ਼ਰੂਰਤ ਸਾਨੂੰ। ਉਹ ਗਲਤੀਆਂ ਕਰਦੇ ਨੇ। ਦੇਸ਼ ਦਾ ਭਲਾ ਹੈ ਫੈਡਰਲ ਪਾਵਰ ਦੇ ਨਾਲ, ਦੇਸ਼ ਤਕੜਾ ਹੋਏਗਾ, ਸੂਬੇ ਤਕੜੇ ਹੋਣ ਦੇਸ਼ ਤਕੜਾ ਹੋਏਗਾ। ਇਹ ਦੇਸ਼ ਸਾਡਾ ਹੈ, ਅਸੀਂ ਇਹਦੇ ਵਾਸਤੇ ਲੜੇ ਹਾਂ, ਅਸੀਂ ਉੱਜੜ ਕੇ ਆਏ ਹਾਂ, ਇਹਦੀ ਆਜ਼ਾਦੀ ਤਾਂ ਅਸੀਂ ਇਹਦੀ ਆਜ਼ਾਦੀ ਦੇ ਸ਼ਿਕਾਰ ਤਾਂ ਹੋਰ ਕੌਣ ਹੈ? ਪਾਕਿਸਤਾਨ 'ਚੋਂ ਅਸੀਂ ਜੁੜ ਕੇ ਆਏ, ਬਾਕੀ ਦੇਸ਼ ਤਾਂ ਬੈਠਾ ਸ਼ਾਂਤੀ ਨਾਲ, ਜੰਗ ਹੁੰਦੀ ਅਸੀਂ ਲੜਦੇ ਹਾਂ, ਬਾਕੀ ਸ਼ਾਂਤੀ ਨਾਲ ਬੈਠੇ ਨੇ। ਇਸ ਕਰਕੇ ਅਫਸੋਸ ਹੈ, ਮੈਂ ਇਹ ਸਾਡੀ ਪੰਜਾਬ ਦੀਆਂ ਪਾਰਟੀ ਨੂੰ ਕਹਿਣਾ ਚਾਹੁੰਦਾ ਕਿ ਭਰਾਵੋ ਆਪਾਂ ਲੜੀਏ ਨਾ, ਆਪਾਂ ਮੈਰਿਟ ਤੇ ਕਿਸੇ ਦਾ ਨੁਕਸਾ ਕੱਢੀਏ, ਲੇਕਿਨ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਵਾਸਤੇ ਇਕੱਠੇ ਹੋ ਕੇ ਲੜੀਏ, ਦੇਸ਼ ਦੇ ਪੰਜਾਬ ਦੇ ਲੋਕਾਂ ਵਾਸਤੇ ਇਕੱਠੇ ਹੋ ਕੇ ਲੜੀਏ। ਆਪਣਾ ਵਿਜ਼ਨ ਤਾਂ ਇੱਕ ਹੈ ਕਿ ਪੰਜਾਬ ਨੂੰ ਤਰੱਕੀ ਤੇ ਕਿਵੇਂ ਲਿਜਾਣਾ।
ਬਿਲਕੁਲ।
ਸਾਡਾ ਵਿਜ਼ਨ ਇਹ ਤਾਂ ਨਹੀਂਗਾ ਕਿ ਇਹਨੂੰ ਮਾਰਨਾ, ਇਹਨੂੰ ਜਮਾਉਣਾ।
ਵਿਜ਼ਨ ਤਾਂ ਜਿਹਦੇ ਕੋਲ ਰਾਜ ਆ ਗਿਆ ਉਹ ਸਭ ਦਾ ਹੈ, ਉਹ ਵਿਰੋਧੀ ਦਾ ਵੀ ਹੈ।
ਜੀ।
ਇਹ ਨਹੀਂ ਕਿ ਵਿਰੋਧੀ ਨੂੰ ਫਾਹੇ ਟੰਗ ਦਿਓ, ਮਿੱਤਰ ਨੂੰ ਤੁਸੀਂ ਨਜਾਇਜ਼ ਕਰ ਦਿਓ।
ਹੂੰ
ਸੋ ਇਹ ਬੀਬਾ ਕਾਫੀ ਬਣੀਆਂ ਗੱਲਾਂ, ਦੁੱਖ ਆਉਂਦਾ ਜਦੋਂ ਇਹ ਛੋਟੀਆਂ ਗੱਲਾਂ 'ਤੇ ਆਉਂਦੇ ਨੇ। ਮੈਂ ਤਾਂ ਕੋਈ ਇਸ ਨੂੰ ਸਮਝਦਾ ਨਹੀਂ, ਨਾ ਜਾਤੀ ਕਿਸੇ ਨੂੰ ਮੈਂ ਕਹਿਣਾ ਚਾਹੁੰਦਾ, ਲੇਕਿਨ ਦੁੱਖ ਆਉਂਦਾ ਕਿ ਕੋਈ ਰਾਜ ਹੈ, ਕੋਈ ਸਿਸਟਮ ਹੈ ਜਿੱਧਰ ਨੂੰ ਚੱਲ ਰਿਹਾ।
ਹੂੰ
ਅਸੀਂ ਇੱਕ ਦੂਜੇ ਦੇ ਆਏ ਤੇ ਕੁੜੀ 'ਤੇ ਵੀ ਕੇਸ ਬਣਾ ਦਿਓ, ਬੁੜੀ 'ਤੇ ਵੀ ਬਣਾ ਦਿਓ ਤੇ ਝੂਠਾ ਬਣਾ ਦਿਓ, ਤੁਰੇ ਜਾਂਦੇ ਇੱਥੇ ਇੱਟ ਸਿੱਟ ਦਿਓ, ਚਿੱਕੜ ਹੈਗਾ ਆਪੇ ਤੁਹਾਡੇ ਤੇ ਕੋਈ ਨਾ ਕੋਈ ਛਿੱਟਾ ਤਾਂ ਪਊਗਾ ਹੀ।
ਹੂੰ ਜਿਹੜੇ ਸੀਨੀਅਰ ਲੀਡਰ ਨੇ BS Bhundar ਜੀ, ਉਹਨਾਂ ਦੇ ਨਾਲ ਗੱਲ ਕਰ ਰਹੇ ਸੀ। ਅੰਤ ਦੇ ਵਿੱਚ ਉਹਨਾਂ ਨੇ ਇੱਕੋ ਹੀ ਗੱਲ ਕਹੀ, ਕਹਿੰਦੇ ਕਿ ਆਓ ਰਲ ਕੇ ਕੰਮ ਕਰਦੇ ਹਾਂ, ਵਿਜ਼ਨ ਸਾਰਿਆਂ ਦਾ ਇੱਕ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਾ, ਤੇ ਉਹਦੇ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਹੀ ਕੰਮ ਕਰਨਾ ਪਏਗਾ ਔਰ ਤਾਂ ਹੀ ਪੰਜਾਬ ਜਿਹੜਾ ਆ ਮੁੜ ਤੋਂ ਸੁਰਜੀਤ, ਮੁੜ ਤੋਂ ਰੰਗਲਾ ਹੋ ਸਕਦਾ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.